ਹੁਣ ਸ਼੍ਰੋਮਣੀ ਅਕਾਲੀ ਦਲ, ਮੇਰਾ ਖਿਆਲ ਤੁਸੀਂ ਅੱਜ ਵੀ ਚੱਲ ਜਾਓ ਪੰਜਾਬ ਦੇ ਪਿੰਡਾਂ ਵਿੱਚ, ਕਿਸੇ ਘਰ ਵਿੱਚ ਵੀ, ਭਾਵੇਂ ਉਹ ਆਮ ਆਦਮੀ ਪਾਰਟੀ 'ਚ ਵੀ ਚਲਾ ਗਿਆ ਨਾ ਕੋਈ, ਕਿਤੇ ਉਹਨੂੰ ਤੁਸੀਂ ਟੋਹ ਕੇ ਵੇਖ ਲਓ ਨਾ, ਉਹਨੂੰ ਉਹ ਖੁੱਲ੍ਹ ਕੇ ਕਹੇਗਾ ਕਿ ਅਸਲੀ ਤੌਰ ਦੇ ਉੱਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਚਾਹੁੰਦੇ ਹਾਂ। ਮੇਰਾ ਖਿਆਲ ਹੈ ਕਿ ਕਿਸੇ ਪਿੰਡ 'ਚ ਵੜ ਜਾਓ, ਕਿਸੇ ਘਰ 'ਚ ਵੜ ਜਾਓ, ਹਰ ਇੱਕ ਦੇ ਮਨ 'ਚ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਜਿਉਂਦੀ ਰਹਿਣੀ ਚਾਹੀਦੀ ਹੈ ਤੇ ਖੇਤਰੀ ਪਾਰਟੀ ਸਾਡੀ ਕੰਮ ਕਰੇ। ਇਹ ਉਹਨਾਂ ਦੀ, ਦੇਖੋ ਜੀ, ਇਹ ਉਹਨਾਂ ਦੀ ਡਿਊਟੀ ਹੈ, ਮੇਰੀ ਨਹੀਂ। ਉਹ ਡਿਊਟੀ ਕਰ ਲੈਣ ਆਪਣੀ, ਜਿੱਦਣ ਕਰਨਗੇ ਮੈਂ ਸ਼ਰੇਆਮ ਸੰਗਤਾਂ ਵਿੱਚ ਜਾ ਕੇ ਪ੍ਰਚਾਰ ਕਰੂੰ। ਵੈਸੇ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਇਕੱਲੇ ਹੀ ਚੋਣ ਲੜਦੇ ਸੀ ਔਰ ਬੜੇ ਤਾਕਤਵਰ ਸੀ, ਇਹ 'ਚ ਕੋਈ ਸ਼ੱਕ ਨਹੀਂ। ਚਾਹੀਦਾ ਤੇ ਇਹ ਸੀ ਸਾਨੂੰ ਲਗਾਤਾਰ ਹੁਣ ਚਾਰ ਪੰਜ ਸਾਲ ਤੋਂ, ਤੁਸੀਂ ਸੱਤ ਅੱਠ ਸਾਲ ਹੀ ਲਾ ਲਓ, ਪੰਜ ਸਾਲ ਕਾਂਗਰਸ ਦੇ ਨਿਕਲ ਗਏ ਹੈ ਤੇ ਇਹ ਵੀ ਹੁਣ ਦੋ ਸਾਲ ਨਿਕਲ ਗਏ, ਸੱਤ ਸਾਲ। ਸੱਤ ਸਾਲ ਦੇ ਵਿੱਚ ਸਾਨੂੰ ਘਰ ਘਰ ਵਿੱਚ ਜਾ ਕੇ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਔਰ ਪਾਰਟੀ ਦੀਆਂ ਕੁਰਬਾਨੀਆਂ, ਪਾਰਟੀ ਵੱਲੋਂ ਕੀਤੀ ਸੇਵਾ ਦਾ ਬਿਗਲ ਵਜਾਉਣਾ ਚਾਹੀਦਾ ਸੀ, ਤਾਂ ਜੋ ਲੋਕਾਂ ਦੀਆਂ ਰਗਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਉਸੇ ਢੰਗ ਦੇ ਨਾਲ ਜਿਹੜਾ ਬਣਿਆ ਸੀ ਉਹਨੂੰ ਅਸੀਂ ਬਣਾ ਸਕਦੇ। ਹੁਣ ਸ਼੍ਰੋਮਣੀ ਅਕਾਲੀ ਦਲ, ਮੇਰਾ ਖਿਆਲ ਤੁਸੀਂ ਅੱਜ ਵੀ ਚੱਲ ਜਾਓ ਪੰਜਾਬ ਦੇ ਪਿੰਡਾਂ ਵਿੱਚ, ਕਿਸੇ ਘਰ ਵਿੱਚ ਵੀ, ਭਾਵੇਂ ਉਹ ਆਮ ਆਦਮੀ ਪਾਰਟੀ 'ਚ ਵੀ ਚਲਾ ਗਿਆ ਨਾ ਕੋਈ, ਕਾਂਗਰਸ ਵਿੱਚ ਵੀ ਚਲਾ ਗਿਆ ਜਾਂ bjp 'ਚ ਵੀ ਚਲਾ ਗਿਆ, ਕਿਤੇ ਉਹਨੂੰ ਤੁਸੀਂ ਟੋਹ ਕੇ ਵੇਖ ਲਓ ਨਾ, ਉਹਨੂੰ ਉਹ ਖੁੱਲ੍ਹ ਕੇ ਕਹੇਗਾ ਕਿ ਅਸਲੀ ਤੌਰ ਦੇ ਉੱਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਚਾਹੁੰਦੇ ਹਾਂ। ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ। ਪੰਜਾਬ ਦਾ ਕੱਲਾ ਕੱਲਾ ਬੱਚਾ ਇਹ ਗੱਲ ਕਹੇਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਮਹਾਨ ਹੈ, ਕੁਰਬਾਨੀਆਂ ਭਰਿਆ ਇਤਿਹਾਸ ਹੈ ਔਰ ਸਾਡੇ ਬਜ਼ੁਰਗਾਂ ਵੱਲੋਂ ਇਹਨੂੰ ਮਾਂ ਪਾਰਟੀ ਕਿਹਾ ਗਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਕਿਸੇ ਪਿੰਡ 'ਚ ਵੜ ਜਾਓ, ਕਿਸੇ ਘਰ 'ਚ ਵੜ ਜਾਓ, ਹਰ ਇੱਕ ਦੇ ਮਨ 'ਚ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਜਿਉਂਦੀ ਰਹਿਣੀ ਚਾਹੀਦੀ ਹੈ ਤੇ ਖੇਤਰੀ ਪਾਰਟੀ ਸਾਡੀ ਕੰਮ ਕਰੇ। ਚਲੋ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਕੁਝ ਕਾਰਵਾਈਆਂ ਕਰਕੇ ਕਹਿ ਲਓ ਜਾਂ ਸਾਡੀ ਕਮਜ਼ੋਰੀ ਕਰਕੇ ਕਹਿ ਲਓ ਵੀ ਸਾਡਾ ਨੁਕਸਾਨ ਹੋਇਆ। ਉਹ ਨੁਕਸਾਨ ਇੰਨਾ ਕੁ ਵੱਧ ਗਿਆ ਕਿ ਇਸ ਵੇਲੇ ਬਹੁਤ ਸਾਰੇ ਲੋਕਾਂ ਦਾ ਭਰੋਸਾ ਨਹੀਂ ਬਣ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਪੈਰਾਂ ਤੇ ਖੜ੍ਹਾ ਹੋਏਗਾ ਕਿ ਨਹੀਂ ਹੋਏਗਾ, ਜਦੋਂ ਕਿ ਚਾਹੁੰਦੇ ਸਾਰੇ। ਪਤਾ ਨਹੀਂ ਉਹਦੇ 'ਚ ਕੀ ਉਹਨਾਂ ਦੇ ਮਨ 'ਚ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਕਿਉਂ ਕਮਜ਼ੋਰ ਹੋ ਗਿਆ। ਇਹ ਹਰ ਇੱਕ ਦੇ ਮਨ ਦੇ ਵਿੱਚ ਦਰਦ ਹੈ ਕਿ ਨਹੀਂ ਕਮਜ਼ੋਰ ਹੋਣਾ ਚਾਹੀਦਾ। ਸੋ ਇਹ ਦੇਖੋ, ਅਸੀਂ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਰੱਖਿਆ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਕੰਮ ਵੀ ਕੀਤੇ, ਜਿੰਨੀ ਡਿਵੈਲਪਮੈਂਟ ਹੋਈ ਹੈ ਭਾਰਤ ਸਰਕਾਰ ਕੋਲੋਂ ਲਿਆ ਕੇ, ਉਸ ਵੇਲੇ ਦੀ ਪੰਜਾਬ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਨੇ ਬੜਾ ਵੱਡੇ ਕੰਮ ਕੀਤੇ ਹੈ, ਮਾਰ ਕੇ ਵੀ ਮਾਰੇ ਹੈ ਔਰ ਪੰਜਾਬ ਦਾ ਨਕਸ਼ਾ ਬਦਲ ਕੇ ਵੀ ਰੱਖ ਦਿੱਤਾ। ਜਦੋਂ ਅਸੀਂ ਪਿੱਛੇ ਬਾਈ 'ਚ ਚੋਣ ਲੜੀ ਹੈ, ਕਿਸੇ ਨੇ ਨਹੀਂ ਕਿਹਾ ਕਿ ਪੰਜਾਬ ਸਰਕਾਰ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਸੀ ਵੀ ਕੰਮ ਨਹੀਂ ਹੋਏ। ਇਹ ਹਰ ਇੱਕ ਨੇ ਕਿਹਾ ਵੀ ਮੁਲਾਜ਼ਮਤ ਵੀ ਦਿੱਤੀ, ਕੰਮ ਵੀ ਕੀਤੇ, ਡਿਵੈਲਪਮੈਂਟ ਵੀ ਹੋਈ ਹੈ, ਗਵਰਨੈਂਸ ਵੀ ਠੀਕ ਕੀਤੀ ਸੀ, ਪਰ ਕੁਝ ਐਸੀਆਂ ਕਮੀਆਂ ਸਾਡੇ 'ਚ ਰਹਿ ਗਈਆਂ ਜਿਹਦੇ ਕਰਕੇ ਸਾਡਾ ਨੁਕਸਾਨ ਵੱਡਾ ਹੋ ਗਿਆ। ਪਾਰਟੀ ਦੇ ਪ੍ਰਧਾਨ ਸਾਹਿਬ ਗੁੱਸਾ ਨਾ ਕਰਨ ਕਿ ਬੀਬੀ ਜੀ ਨੂੰ ਸਟੇਜ ਤੇ ਕਿਉਂ ਬੁਲਾਇਆ।
ਅੱਛਾ, ਉਸ ਮਾਫੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਗੱਲ ਹੋਈ ਹੈ ਤੁਹਾਡੀ ਜਾਂ ਉਹਨਾਂ ਨੇ ਫੋਨ ਕੀਤਾ ਹੋਵੇ?
ਹਾਂਜੀ ਹਾਂਜੀ
ਫੋਨ ਆਇਆ ਤੁਹਾਨੂੰ ਸੁਖਬੀਰ ਸਿੰਘ ਬਾਦਲ ਦਾ, ਉਹ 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 ਉਹਦੇ ਚ ਕੀ ਗੱਲਬਾਤ ਹੁੰਦੀ ਹੈ?
ਹਾਂਜੀ। ਇਹ ਕੁਛ ਨਹੀਂ, ਪਹਿਲਾਂ ਸਾਰੇ ਲੀਡਰਾਂ ਨੇ ਦਰਅਸਲ ਮੇਰੇ ਨਾਲ ਬੈਠੇ ਵੀ ਸੀਗੇ, ਸੀਨੀਅਰ ਲੀਡਰਸ, ਉਹਨਾਂ ਨੇ ਟੈਲੀਫੋਨ ਵੀ ਕੀਤਾ। ਫਿਰ ਚਮਕੌਰ ਸਾਹਿਬ ਸ਼ਹੀਦਾਂ ਦੇ ਗੁਰਦੁਆਰੇ ਜਾ ਸ਼ਹੀਦਾਂ ਦੇ ਜਾ ਰਹੇ ਸੀ ਸਮਾਗਮ ਤੇ, ਉਹਨਾਂ ਨੇ ਫੋਨ ਹੀ ਕੀਤਾ ਸੀਗਾ ਕਿ ਆ ਜਾਓ ਵੀ ਤੁਹਾਨੂੰ ਕੌਮ ਬੁਲਾਉਂਦੀ ਹੈ। ਤੇ ਮੈਂ ਵੀ ਅੱਗੋਂ ਜਿੱਦਾਂ ਮੇਰਾ ਸੁਭਾਅ, ਮੈਂ ਕਿਹਾ ਜੀ ਮੈਂ ਕਿਹੜੀ ਕੌਮ 'ਚੋਂ ਛੇਕੀ ਹੈ, ਕੌਮ ਦੇ ਵਿੱਚ ਹੀ ਰਹਿੰਦੀ ਹੈ। ਤੇ ਕਹਿੰਦੇ ਚਲੋ ਆ ਜਾਓ ਵਾਪਸ। ਮੈਂ ਕੋਈ ਗੱਲ ਨਹੀਂ, ਆ ਸ਼ਹੀਦਾਂ ਦੇ ਦਿਹਾੜੇ ਨਿਕਲ ਲੈਣ ਤੋਂ ਬਾਅਦ ਚ ਗੱਲ ਕਰਾਂਗੇ। ਮੈਂ ਨਹੀਂ ਕੁਛ ਕਿਹਾ।
ਸ਼ਹੀਦੀ ਦਿਹਾੜੇ ਨਿਕਲ ਚੁੱਕੇ ਆ, ਫਿਰ ਹੁਣ ਉਸ ਤੋਂ ਬਾਅਦ ਕੋਈ
ਕੋਈ ਨਹੀਂ, ਸ਼ਹੀਦੀ ਦਿਹਾੜੇ ਨਿਕਲ ਚੁੱਕੇ ਤੇ ਕਿਹੜਾ ਸਾਲ ਬੀਤ ਗਿਆ, ਇਹ ਤੇ ਚੜਿਆ ਹੀ ਹੈ। ਇਹ ਉਹਨਾਂ ਦੀ, ਦੇਖੋ ਜੀ, ਇਹ ਉਹਨਾਂ ਦੀ ਡਿਊਟੀ ਹੈ, ਮੇਰੀ ਹੈ ਨਹੀਂ। ਉਹ ਡਿਊਟੀ ਕਰ ਲੈਣ ਆਪਣੀ, ਜਿੱਦਣ ਕਰਨਗੇ ਮੈਂ ਸ਼ਰੇਆਮ ਸੰਗਤਾਂ ਵਿੱਚ ਜਾ ਕੇ ਪ੍ਰਚਾਰ ਕਰੂੰਗੀ।
ਬੀਬੀ ਜਗੀਰ ਹੋਣਾ ਵੱਲੋਂ ਤਾਂ ਕੋਈ ਐ ਨਹੀਂ ਆ ਵੀ ਕੋਈ ਤੁਹਾਡੇ ਵੱਲੋਂ ਕੋਈ ਜਿਵੇਂ ਸ਼ਰਤਾਂ ਹੋਣ ਜਾਂ ਕੋਈ।
ਨਹੀਂ, ਮੈਂ ਦੇਖੋ ਜੇ ਮੈਂ ਕਿਸੇ ਮੈਂ ਹੁਣ ਕਿਸੇ ਮਨੁੱਖ ਦੀ ਨਹੀਂ, ਮਨੁੱਖ ਦੀ ਤਾਕਤ ਲਈ ਨਹੀਂ ਕੰਮ ਕਰਨਾ, ਮੈਂ ਕੰਮ ਕਰਨਾ ਤੇ ਆਪਣੀ ਪਾਰਟੀ ਲਈ ਕਰਨਾ। ਮੈਂ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰਨਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਮਤਿ ਦੇ ਪ੍ਰਚਾਰ ਲਈ ਕੰਮ ਕਰਨਾ। ਮੈਂ ਮਨੁੱਖਤਾ ਦੀ ਸੇਵਾ ਕਰਨੀ ਹੈ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਘਰ ਘਰ ਵਿਹੜੇ ਵਿਹੜੇ 'ਚ ਜਾਣਾ ਪਏਗਾ ਤੇ ਮੈਂ ਜਾਵਾਂ।